ਅੱਜ ਗੁਰਾਇਆ ਦੇ ਵਾਰਡ ਨੰਬਰ 9 ਅਤੇ 10 ਦੇ ਪੀਂਘਾਂ ਵਾਲਾ ਚੌਂਕ ਵਿੱਚ ਸਭ ਤੋਂ ਵੱਡੀ ਸਮੱਸਿਆ ਦਾ ਹੱਲ ਕੀਤਾ ਗਿਆ, ਕਿਉਂਕਿ ਜਦੋਂ ਵੀ ਬਰਸਾਤ ਹੁੰਦੀ ਸੀ ਤਾਂ ਪੀਂਘਾਂ ਵਾਲਾ ਚੌਂਕ ਪਾਣੀ ਨਾਲ ਭਰ ਜਾਂਦਾ ਸੀ, ਜਿਸ ਨਾਲ ਲੋਕਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ ਸੀ। ਇਸ ਪਾਸੇ ਸਰਕਾਰੀ ਪ੍ਰਾਇਮਰੀ ਸਕੂਲ ਲੜਕੀਆਂ ਦਾ ਵੀ ਹੈ, ਜਿਸ ਦੇ ਸਕੂਲ ਵਿਦਿਆਰਥੀ ਅਤੇ ਸਕੂਲ ਸਟਾਫ ਨੂੰ ਵੀ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਗੁਰਾਇਆ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਇਸ ਕੰਮ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਉਹਨਾਂ ਨੇ ਕਿਹਾ ਕਿ ਹਰ ਇੱਕ ਦੀ ਸਮੱਸਿਆ ਦਾ ਹੱਲ ਹੋਵੇਗਾ। ਇਸ ਲਈ ਇਸ ਵਾਰਡ ਵਿੱਚ ਸਕਰੀਨਿੰਗ ਚੈਂਬਰ ਬਣਾ ਕੇ ਇਸ ਨੂੰ ਸੀਵਰੇਜ ਨਾਲ ਜੋੜਿਆ ਜਾਵੇਗਾ। ਇਸ ਮੌਕੇ ਵਾਰਡ ਨੰਬਰ 9 ਤੋਂ ਕੌਂਸਲਰ ਨਵਜੋਤ ਕੌਰ ਮਨੋਤਾ, ਕੌਂਸਲਰ ਪਤੀ ਸੁਨੀਲ ਮਨੋਤਾ, ਵਾਰਡ ਨੰਬਰ 10 ਦੇ ਕੌਂਸਲਰ ਜਤਿਨ ਸ਼ਰਮਾ, ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਰੋਸ਼ਨ ਲਾਲ ਰੋਸ਼ੀ ਵੀ ਮੌਜੂਦ ਰਹੇ। ਅੱਜ ਵਾਰਡ ਨੰਬਰ 10 ਵਿੱਚ ਕੌਂਸਲਰ ਜਤਿਨ ਸ਼ਰਮਾ ਵੱਲੋਂ ਸਟਰੀਟ ਲਾਈਟਾਂ ਵੀ ਲਗਵਾਈਆਂ ਜਾ ਰਹੀਆਂ ਹਨ ਅਤੇ ਉਹਨਾਂ ਨੇ ਕਿਹਾ, ਗਲੀਆਂ ਨਾਲੀਆਂ ਦਾ ਕੰਮ ਵੀ ਬਰਸਾਤਾਂ ਤੋਂ ਬਾਅਦ ਜਲਦੀ ਹੀ ਸ਼ੁਰੂ ਕਰ ਦਿੱਤਾ ਜਾਵੇਗਾ।
ਅੱਜ ਵਾਰਡ ਨੰਬਰ 9 ਤੇ 10 ਦੀ ਜੋ ਬਹੁਤ ਦੇਰ ਦੀ ਸਮੱਸਿਆ ਸੀ, ਤਕਰੀਬਨ ਇਹ 20-25 ਸਾਲ ਤੋਂ ਪੀਂਘਾਂ ਵਾਲੇ ਚੌਂਕ ਦੀ ਸਮੱਸਿਆ ਸੀ। ਜਦੋਂ ਵੀ ਬਰਸਾਤੀ ਪਾਣੀ ਆਉਂਦਾ ਸੀ, ਬਰਸਾਤ ਲੱਗਦੀ ਤੇ ਇੱਥੇ ਤਕਰੀਬਨ ਫੁੱਟ ਫੁੱਟ ਪਾਣੀ ਖੜਾ ਹੋ ਜਾਂਦਾ ਸੀ। ਪਿਛਲੀਆਂ ਸਰਕਾਰਾਂ ਨੇ ਕਦੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਅਸੀਂ ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੀ ਪਾਰਟੀ ਦਾ ਜੋ ਮੁੱਖ ਟੀਚਾ ਆ ਕਿ ਹਰ ਇੱਕ ਆਦਮੀ ਨੂੰ ਹਰ ਇੱਕ ਸਹੂਲਤ ਪ੍ਰਦਾਨ ਕਰਨੀ, ਇਹਨੂੰ ਦੇਖਦੇ ਹੋਏ ਪਹਿਲ ਦੇ ਆਧਾਰ ਤੇ ਅੱਜ ਇੱਥੇ ਸਕਰੀਨਿੰਗ ਚੈਂਬਰ ਬਣਾ ਕੇ ਅਸੀਂ ਇਸ ਪਾਣੀ ਦਾ ਮਸਲੇ ਨੂੰ ਹੱਲ ਕਰਨ ਜਾ ਰਹੇ ਹਾਂ ਔਰ ਇਹਨੂੰ ਸੀਵਰੇਜ ਨਾਲ ਜੋੜਨ ਲੱਗੇ ਹਾਂ। ਮੇਰੇ ਨਾਲ ਮੇਰੇ ਵਾਰਡ ਨੰਬਰ 9 ਤੋਂ ਨਵਜੋਤ ਕੌਰ ਜੀ ਮਨੋਤਾ ਜੀ ਖੜੇ ਆ, ਔਰ ਵਾਰਡ ਨੰਬਰ 10 ਦੇ ਸਾਡੇ ਕੌਂਸਲਰ ਜਤਨ ਸ਼ਰਮਾ ਜੀ ਖੜੇ ਆ। ਬੜਾ ਹੀ ਅਣਥੱਕ ਮਿਹਨਤ ਕਰ ਰਹੇ ਆ ਇਹ ਆਪਣੇ ਦੋ ਹੀ ਵਾਰਡਾਂ ਦੇ ਲਈ, ਬੜਾ ਜ਼ੋਰ ਲਾ ਰਹੇ ਆ ਕਿ ਜਿਹੜੀਆਂ ਅਸੀਂ ਵੋਟਾਂ ਦੇ ਸਮੇਂ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਉਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰੇ ਕਰਾਂ। ਮਾਣ ਆ ਮੈਨੂੰ ਆਪਣੇ ਸਾਰੇ ਕੌਂਸਲਰ ਸਾਥੀਆਂ ਦਾ, ਜੋ ਕਿ ਸਾਡੀ ਪਾਰਟੀ ਦਾ ਮੁੱਖ ਟੀਚੇ ਨੂੰ ਮੁੱਖ ਰੱਖਦੇ ਹੋਏ ਵੀ ਅਸੀਂ ਲੋਕਾਂ ਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਤਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਹੈ, ਇਸ ਦੇ ਤਹਿਤ ਲੱਗੇ ਹੋਏ ਹਨ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਵਾਰਡ ਨੰਬਰ 9 ਚੋਂ ਨਵਜੋਤ ਕੌਰ ਮਨੋਤਾ, ਜੋ ਕਿ ਤੁਸੀਂ ਦੇਖਦੇ ਆ ਕਿ ਪੀਂਘਾਂ ਵਾਲੇ ਚੌਂਕ ਦੇ ਵਿੱਚ ਪਾਣੀ ਦੀ ਸਮੱਸਿਆ ਨੂੰ ਲੈ ਕੇ ਬਹੁਤ ਸਾਲ ਤੋਂ, 20-25 ਸਾਲ ਤੋਂ ਪਾਣੀ ਦੀ ਪ੍ਰੋਬਲਮ ਕਾਫੀ ਸੀਗੀ। ਸੋ ਅੱਜ ਅਸੀਂ ਚੈਂਬਰ ਬਣਾ ਰਹੇ ਹਾਂ ਤੇ ਉਹਦੇ ਵਿੱਚ ਲੋਕਾਂ ਦੇ ਜੋ ਅਸੀਂ ਵਾਅਦੇ ਕੀਤੇ ਸੀਗੇ ਤੇ ਉਹ ਅਸੀਂ ਅੱਜ ਪੂਰੇ ਕਰ ਰਹੇ ਹਾਂ। ਤੇ ਇਸ ਮਾਮਲੇ ਦੇ ਵਿੱਚ ਅਸੀਂ ਹਲਕਾ ਇੰਚਾਰਜ ਪ੍ਰਿੰਸੀਪਲ ਸਾਹਿਬ ਦਾ ਤੇ ਈਓ ਸਾਹਿਬ ਦਾ ਤੇ ਸਾਡੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਜੀ ਦਾ ਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ, ਜੋ ਅਸੀਂ ਲੋਕਾਂ ਦੇ ਵਾਅਦੇ ਪੂਰੇ ਕਰਨ ਦੇ ਵਿੱਚ ਖਰੇ ਉਤਰੇ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ।
ਅੱਜ ਸਾਡੇ ਪੀਂਘਾ ਚੌਂਕ ਦੇ ਵਿੱਚ ਜੋ ਪਾਣੀ ਦੀ ਸਮੱਸਿਆ ਕਾਫੀ ਸਾਲਾਂ ਤੋਂ ਚੱਲੀ ਆ ਰਹੀ ਆ, ਉਸ ਨੂੰ ਦੂਰ ਕਰਨ ਲਈ ਅੱਜ ਇੱਥੇ ਇੱਕ ਸਕਰੀਨਿੰਗ ਚੈਂਬਰ ਜਿਹੜਾ ਕਿ ਬਣਾਇਆ ਜਾ ਰਿਹਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬਰਸਾਤੀ ਪਾਣੀ ਇੱਥੇ ਰੁਕੇ ਤੇ ਉਹ ਨਾਲ ਦੀ ਨਾਲ ਹੀ ਸੀਵਰੇਜ ਦੇ ਵਿੱਚ ਚਲਾ ਜਾਵੇ ਤੇ ਜੋ ਪਾਣੀ ਦੀ ਸਮੱਸਿਆ ਇੱਥੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਆ, ਉਹਦਾ ਜੋ ਕੀ ਆ ਹੱਲ ਹੋ ਜਾਵੇ, ਸਮਾਧਾਨ ਹੋ ਜਾਵੇ। ਮੈਂ ਆਪਣੇ ਵੱਲੋਂ ਪੰਜਾਬ ਸਰਕਾਰ ਦਾ, ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਦਾ, ਸਾਡੇ ਗੁਰਾਇਆਂ ਦੇ ਪ੍ਰਧਾਨ ਹਰਮੇਸ਼ ਲਾਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਮੱਸਿਆ ਨੂੰ ਮੁੱਖ ਦੇਖਦੇ ਹੋਏ ਜੋ ਕਿ ਆ ਪੀਂਘਾ ਚੌਂਕ ਦੇ ਵਿੱਚ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਸਾਡਾ ਸਾਥ ਦਿੱਤਾ ਤੇ ਕੰਮ ਦਾ ਸ਼ੁਰੂਆਤ ਕਰਵਾਇਆ। ਧੰਨਵਾਦ।
ਬਹੁਤ ਦਿਲੋਂ ਸਤਿ ਸ੍ਰੀ ਅਕਾਲ ਤੇ ਮੈਂ ਬਹੁਤ ਰਿਸਪੈਕਟ ਕਰਦਾ। ਸਾਡੇ ਅੱਜ ਬੜੇ ਦੇਰ ਤੋਂ, ਜਦ ਦੀ ਅਸੀਂ ਸੁਰਤ ਹੀ ਸੰਭਾਲੀ, ਮੈਂ ਤਾਂ ਇਹ ਕਹੂੰਗਾ ਕਿ ਪੀਂਘਾਂ ਵਾਲੇ ਚੌਂਕ 'ਚ ਪਾਣੀ ਦਾ ਹੱਲ ਨਹੀਂ ਸੀ। ਪਾਣੀ ਸਦਾ ਹੀ ਖੜਾ ਰਹਿੰਦਾ ਸੀ, ਖਾਸ ਕਰ ਬਰਸਾਤਾਂ ਨੂੰ। ਹੁਣ ਅੱਜ ਸਾਰੇ ਸਾਡੇ ਕੋਲ ਸਾਡੇ ਗੁਰਾਏ ਦੇ ਮੇਅਰ ਸਾਹਿਬ, ਐਮਸੀ ਸਾਹਿਬ ਸਾਰੇ ਇਕੱਠੇ ਹੋ ਕੇ ਇਹਦਾ ਹੱਲ ਲੱਭਦੇ ਆ। ਸਾਡੇ ਕੋਲ ਲਫ਼ਜ਼ ਨਹੀਂ ਕਿ ਮੈਂ ਇਹਨਾਂ ਦਾ thanks ਕਰ ਸਕਾਂ। ਬਹੁਤ ਵਧੀਆ ਉਪਰਾਲਾ ਆ। ਇਹ ਤੋਂ ਬਾਅਦ ਸਾਰਾ ਬੋਪਰਾਂ ਵੱਲ ਵੀ ਜਿਹੜਾ ਗੰਦਾ ਪਾਣੀ ਆ, ਉਹਦਾ ਵੀ ਇਹਨਾਂ ਨੇ ਕਰਨਾ। ਮੈਨੂੰ ਬਹੁਤ ਹੀ ਖੁਸ਼ੀ ਹੈਗੀ ਆ ਕਿ ਅੱਜ ਇੱਥੇ ਜੋ ਸ਼ੁਰੂਆਤ ਹੋ ਰਹੀ ਆ, ਇਹ ਬਹੁਤ ਹੀ ਵਧੀਆ ਹੱਲ ਹੈਗਾ। Thank you very much.